ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ 'ਚ ਸਵਾਗਤ ਕਰਦੇ ਹਾਂ। ਅੱਜ ਆਪਾਂ ਟਰਾਲੀ ਭਰਨ ਆਏ ਹਾਂ, ਆਪਣੇ ਇੱਥੇ ਲਾਗੇ ਖੂਹ ਆ, ਪਰ ਖੱਤਾ ਬਹੁਤ ਗਿੱਲਾ ਆ। ਅੱਜ ਬਾਜ ਦੀਆਂ ਪੂਰੀਆਂ ਅਡਾਰੀਆਂ ਭਰ ਹੋਣੀਆਂ। ਹੈਗੀ ਤਾਂ ਥੋੜ੍ਹੀ ਆ, ਪਰ ਹੈ ਖੱਤਾ ਗਿੱਲਾ ਬਹੁਤ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਇੱਧਰ ਖੱਤਾ ਕਿੰਨਾ ਕੁ ਗਿੱਲਾ ਆ। ਮੂਹਰੇ ਇੱਧਰ ਪੱਠਿਆਂ ਵਾਲਾ ਬਹੁਤ ਜ਼ਿਆਦਾ ਗਿੱਲਾ ਸੀਗਾ, ਤਾਂ ਇਹਦੇ ਇੱਥੇ ਪਹਿਲਾਂ ਬੈਕ ਬਾਲਦੇ ਸੀ, ਬੈਕ ਬੜੀ ਨਹੀਂ ਗੀ, ਟਾਇਰ ਥੋੜ੍ਹੇ ਜਿਹੇ ਘੱਟ ਕਰਕੇ ਸਲਿੱਪ ਕੱਢੀ ਜਾਂਦਾ ਸੀਗਾ, ਮਿੱਟੀ ਲੱਗ ਜਾਂਦੀ ਸੀ ਟਾਇਰਾਂ ਨੂੰ ਜਿੰਨੀ ਗੁੱਲੀ ਹੈਗੀ ਆ। ਹੁਣ ਦੇਖਦੇ ਆ ਇਹਨੂੰ ਜਾਂ ਭਰ ਕੇ ਤੁਹਾਨੂੰ ਦਿਖਾਉਂਦੇ ਆ। ਆਪਾਂ ਹੁਣ ਬਸ ਭਰ ਗਈ ਸੀਗੀ ਜਿੰਨੀ ਕੁ ਤੂੜੀ ਸੀਗੀ ਇੱਥੇ, ਟਰਾਲੀ ਕੱਢਣ ਲੱਗੇ ਸੀਗੇ। ਹੁਣ ਦੇਖੋ ਕੀ ਬਣਦਾ ਜੁੜਦਾ, ਗਿੱਲਾ ਖੱਤਾ ਆ ਹੁਣ ਵੀ ਕਿੱਦਾਂ ਆ। ਬਾਕੀ ਦੇਖਦੇ ਆ ਥੱਲੇ ਦਾ ਐਨ ਗਿੱਲਾ ਆ ਵੀ ਅੱਜ ਬਾਜ ਕੀ ਕਰਦਾ ਆ। ਦੇਖੋ ਥੱਲੇ ਲੀਹ ਐ, ਗਿੱਲੀ ਆ, ਖਾਲੀ ਮਸੀ ਤੁਰਦੀ ਸੀ। ਬਾਕੀ ਬਾਬੇ ਦੀ ਕਿਰਪਾ, ਦੇਖਦੇ ਆ ਕੀ ਕਰਦਾ ਹੈ। ਬਾਕੀ ਬਣੇ ਰਹੋ ਵੀਡੀਓ ਨਾਲ। ਐ ਤਾਂ ਕਿੰਨੀ ਕਿੰਨੀ ਲੀਹ ਵਹਿੰਦੀ ਜਾਂਦੀ ਆ। ਲੈ ਇੱਥੇ ਵੀ ਲੀਹ ਬੈਠੀ ਆ ਵੀ ਟੋਆ ਪਹਿਲਾਂ। ਆਹ ਦੇਖ ਲਓ, ਮੇਰਾ ਪ- ਹੱਥ ਪੈਰ ਇੱਦਾਂ ਦੇ ਇੱਦਾਂ ਇੱਦਾਂ ਕਰਦਾ, ਲੈ ਲੈ ਪੈਰ ਥੱਲੇ ਖੁੱਭਦਾ ਜਾਂਦਾ। ਤੁਸੀਂ ਕਹਿਣਾ ਪਤਾ ਨਹੀਂ ਜਾਣ ਕੇ ਕਹਿੰਦਾ। ਲੈ ਟਾਇਰਾਂ ਨੂੰ ਦੇਖ ਲਓ ਕਿੰਨੀ ਮਿੱਟੀ ਲੱਗੀ ਆ, ਟਰਾਲੀ ਦੇ ਟਾਇਰ ਐਨ ਬੰਦ ਹੋਏ ਪਏ ਆ, ਐਨ ਟਰਾਲੀ ਦੇ ਟਾਇਰ ਬੰਦ ਆ, ਕੋਈ ਪਾਸੇ ਨਹੀਂ ਖੁੱਲ੍ਹਦੇ। ਬਾਕੀ ਮਿਲਦਾ ਅੱਗੇ ਵੀਡੀਓ ਦੇ ਨਾਲ।
ਯਾਰ ਏਦਾਂ ਮਾੜਾ ਮੈਂ ਫੱਟੀ ਮਾੜੀ ਥੱਲੇ ਕਰਨ ਲੱਗਾ ਹੈਗਾ, ਨਾਲ ਹੀ ਇਹਨੇ ਸਲਿੱਪ ਮਾਰਨ ਲੱਗਾ ਸੀ, ਟਾਇਰ ਹੈ ਨਹੀਂ ਕਰਕੇ। ਪਰ ਫੇਰ ਮੈਂ ਲਾਤੀ ਨਾਲ ਹੀ, ਫੇਰ ਹੁਣ ਇੱਕਦਮ ਹੀ ਜ਼ੋਰ ਮਾਰਨ ਲੱਗ ਪਿਆ। ਇੰਜਣ ਨਹੀਂ ਲੱਗਦਾ ਸੀ ਉੱਦਾਂ, ਥੋੜਾ ਜਿਹਾ ਸਲਿੱਪ ਕੱਢਦਾ ਕਰਕੇ ਟਾਇਰ ਹੈ ਨਹੀਂ ਗੇ ਨਾ ਘੱਟ ਆ। ਕੋਈ ਨਹੀਂ ਵਾ, ਟਾਇਰ ਇਹਦੇ ਚੌਦਾਂ ਦੇ ਆ ਜਾਣੇ ਆ। ਇਹ ਨਹੀਂ ਪਰਵਾਹ ਮੰਨਦਾ, ਪਤਾ ਲੱਗ ਗਿਆ ਹੁਣ ਇਹਦਾ।
ਸਾਲਾ ਜਦ ਹੁਣ ਇੰਜਣ ਭੈਣ ਚੋ ਵੱਡਾ ਇਹਦਾ, ਉਹ ਜਦ ਇੰਜਣ ਵੱਡਾ ਆ ਤਾਂ ਫੇਰ ਕੀ।
ਲੱਗ ਗਏ ਪਤਾ। ਹੈਂ, ਉਹੀ ਪਚਾਨਵੇਂ ਦਾ ਇੰਜਣ ਆ ਪੰਜ ਸੌ, ਇਹ ਨਾ ਮਰਦਾ ਪਰਵਾਹ, ਪਰ ਇੰਨਾ ਪਟਾਕਾ ਹੋਲੈਂਡ ਵੀ ਨਹੀਂ ਛੱਤੀ ਤੀਹ ਪਾਉਣਾ ਜਿੰਨਾ ਇਹ ਖਾਂਦਾ। ਮਾੜਾ ਵੀ ਛੱਡਿਆ ਕਰੋ ਟਰਾਲੀ ਨੂੰ ਇੱਕ ਵਾਰੀ ਵੀ।
ਉਹ ਟਾਇਰ ਦੁੱਖੋਂ ਮਰਦਾ, ਉਦਾਂ ਨਹੀਂ ਮਰਦਾ।
ਆਹੋ, ਫੱਟੀ ਲਾਉਣੀ ਪੈਂਦੀ ਆ ਟਾਇਰ ਦੇਖੋ ਵੀ ਟਾਇਰ ਹੈ ਨੀ ਗੇ। ਜੇ ਟਾਇਰ ਹੋਣ ਤਾਂ ਫੱਟੀ ਲਾਉਣ ਦੀ ਵੀ ਨੀ ਲੋੜ।
ਸਲਿੱਪ ਕੱਢੀ ਜਾਂਦਾ ਆ, ਟਾਇਰ ਹੈ ਨਹੀਂ, ਗਾਰਾ ਲੱਗ ਜਾਂਦਾ, ਉਹ ਪੁੱਲੀ ਤਾਂ ਰੀਣ ਗਿਆ ਤੂੰ।
ਆ ਆ
ਜੇ ਜਦੋਂ ਗਾਰਾ ਲੱਗ ਜਾਂਦਾ ਉੱਥੇ ਹੀ ਸਲਿੱਪ ਮਾਰੀ ਜਾਣੀ।
ਉੱਤੇ ਕੱਢ ਜਾਂਦਾ, ਫੇਰ ਫੱਟੀ ਮਾਰਨੀ ਪੈਂਦੀ ਨਾਲ, ਫੇਰ ਲਾਉਂਦਾ ਨਾਲ ਖਿੱਚ ਕੇ ਉੱਤੇ। ਪਰ ਇੰਨਾ ਚੱਲ ਹੁਣ ਪਤਾ ਲੱਗ ਗਿਆ ਵੀ ਗਿੱਲੇ ਗੁੱਲੇ ਟਰੈਕਟਰ ਪਰਵਾਹ। ਐਵੇਂ ਤੇ ਨਹੀਂ ਲੋਕੀ ਆਪਣਾ ਪਚਾਸੀ ਦੇ ਨੱਬੇ ਪਚਾਨਵੇਂ ਦੇ ਇੰਜਣ ਨੂੰ ਲੱਭਦੇ ਫਿਰਦੇ। ਪਚਾਨਵੇਂ ਦਾ ਇੰਜਣ ਮਿਲਦਾ ਇੱਕ ਹੋਰ ਆ,
ਗੱਡੀ ਇੱਕ ਹੋਰ। ਚੱਲ ਚੱਲ ਚੱਲ।
ਪਚਾਨਵੇਂ ਦਾ ਇੰਜਣ ਮਿਲਦਾ ਵੀ ਹੈ ਨਹੀਂਗਾ, ਨਾ ਟਰੈਕਟਰ ਮਿਲਦਾ ਪੰਜ ਸੌ ਦਾ।
ਉਹ ਰੂਟਰੀ ਪੰਪ ਆ, ਸਾਰਾ ਕੁਝ ਸਹੀ ਆ।
ਹਾਂ, ਆਜਾਂ ਵੀ ਜ਼ਹਿਰੀਲੀਆਂ ਹੀ ਕੱਢਦਾ ਫਿਰਦਾ, ਮਾੜਾ ਗੇਰ ਦਾ ਉਹ ਇੰਜਣ ਦਾਣੇ ਕੱਢਦਾ।
ਚੱਲ ਚੱਲ, ਸਿੱਧਾ ਰੱਖ। ਜਾਣ ਦੇ, ਜਾਣ।
ਇਹ ਵੀ ਸਾਰੀ ਅਸਾਈਨਮੈਂਟ ਹੀ ਆਊਟ ਲਾਈਨ ਦੀ ਬੱਸ ਨੂੰ ਦੇਖ ਜਾਂਦੀ ਕਿੱਦਾਂ ਆ।
ਟੇਢੀ ਆ।
ਉਹ ਇਹ ਪਿੱਛੇ ਬੈਕ ਜਾਣ ਡਈ ਆ, ਮੋਹਰੇ ਉਹ ਨੂੰ ਕਮਾਣੀ ਦਾ ਪਟਾ ਟੱਟਾ ਹੀ ਲਾ ਦੇ ਇਹਦੇ।
ਗੱਡੀ ਆ ਮਗਰ, ਮਗਰ ਗੱਡੀ ਆ।
ਠੀਕ ਆ। ਹਾਂ, ਉਹ ਗੱਡੀ ਦੇ ਗੱਡੀ ਗੱਡੀ
ਹੌਲੀ ਹੌਲੀ ਲਈ ਚੱਲ ਲੈ। ਸਿੱਧਾ ਰੱਖ ਉਹਦਾ। ਇਹ ਕਿਹੜੀ ਚੌੜੀ ਆ ਟਰਾਲੀ ਆ, ਟਰਾਲੀ ਆਈ ਹੁਣ। ਹੁਣ ਫੋਰ ਆ ਛੋੜਾ ਸੀ।
ਇੱਕ ਹੋਰ ਆ।
ਚੱਲ ਚੱਲ ਚੱਲ।
ਬੂਟੇ ਆ ਪਹੁੰਚ ਗਏ ਆਪਾਂ ਹੁਣ, ਟਰਾਲੀ ਟਰੂਲੀ ਲਾਉਂਦੇ ਆ। ਬਾਕੀ ਇਹ ਤੇ ਕੱਲ੍ਹ ਨੂੰ ਕਰਾਂਗੇ, ਦੇਖਦੇ ਆ ਕਿੱਦਾਂ ਬਣਦੀ ਹੈ, ਜਾਂ ਇਹੀ ਲਾ ਕੇ ਆਉਣੀ ਹੈ ਜਾਂ ਕੱਲ੍ਹ ਨੂੰ ਭਰਦੇ ਆ। ਵਾਹ ਕੱਲ੍ਹ ਨੂੰ ਉਹ ਪੈ ਤਾਂ ਜਾਣੀ ਆ, ਡੀਸੀ ਕੱਢ ਕੇ ਪੈ ਜਾਣਾ, ਉਹ ਵੀ ਨਾਲ ਪਿੱਛੇ ਵੀ
ਦੇਖ ਲੈਨੇ ਆ ਬਹੁ ਕਿੰਨੀ ਕੁ ਬੈਠੀ ਆ ਜਾਂ ਨਹੀਂ ਬੈਠੀ।
ਹਾਂ, ਪਤਾ ਲੱਗੇ ਹੀ ਜਾਣਾ।
ਕੱਲ ਧੋਤਾ, ਅੱਜ ਲੱਭੜ ਵੀ ਗਿਆ।
ਅੱਜ ਮੈਂ ਗਾਰੇ 'ਚ ਲਿਬੜਨਾ ਹੀ ਹੈਗਾ। ਕੱਲ੍ਹ ਧੋਤਾ ਲੈ ਮੈਂ ਪਾਲਿਸ਼ ਮਾਰਨ ਨੂੰ ਸੋਚਦਾ ਸੀ, ਮੈਂ ਕਿਹਾ ਪਾਲਿਸ਼ ਪੂਲਿਸ਼ ਕਰਾਂਗੇ ਤੇ ਧੁੱਪ ਟਾਈਮ ਨਾਲ ਆ ਗਿਆ ਤਾਂ ਧੁੱਪੇ ਐ ਪਾਲਿਸ਼ ਮਾਰ ਕੇ ਫੇਰ ਚੱਕਣਾ ਆਈ। ਇਹ ਨਹੀਂ ਪਤਾ ਯਾਰ ਟਾਇਰ ਟੂਰ ਦੁਬਾਰਾ ਫੇਰ ਲਿਬੜ ਜਾਣਾ।
ਉਹ ਥੋੜਾ ਜਿਹਾ ਮੋਰ ਨੂੰ ਲੈ, ਬਸ ਕਰਦੇ ਪਿਛਾਂ ਨੂੰ ਬਸ। ਆਹੋ, ਹੋਰ ਕਰਦੇ ਮਾੜਾ ਜਿਹਾ ਬਸ। ਸਹੀ ਆ, ਟਰੈਕਟਰ ਲਾਉਣੀ ਸੀ, ਲੱਗ ਗਈ।
ਘਰੇ ਆ ਗਏ ਸੀਗੇ। ਇਹ ਵਲੌਗ ਦਾ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਔਰ ਲਾਈਕ ਕਰਿਓ।